ਬਾਕੀ ਆ ਰਿਸ਼ਤੇ ਨੇ ਤੇ ਇਹ ਰਿਸ਼ਤੇ ਆਪ ਨਹੀਂ ਅਸੀਂ ਬਣਾਏਗੇ ਰੱਬ ਵੱਲੋਂ ਬਣਾਏ ਸੰਸਾਰ ਤੇ ਆਉਂਦੇ ਨੇ ਮਹਾਰਾਜ ਕਹਿੰਦੇ ਵੀ ਰੱਬ ਜਾਂ ਮਰਦ ਨੂੰ ਪੈਦਾ ਕਰਦਾ ਜਾਂ ਇਸਤਰੀ ਨੂੰ ਪੈਦਾ ਕਰਦਾ ਅੱਗੋਂ ਜਿੰਨੇ ਰਿਸ਼ਤੇ ਨੇ ਸੰਜੋਗ ਵਿੱਚ ਬਣਦੇ ਕਿੰਨੇ ਕਿਸੇ ਦੀ ਮਾਂ ਬਣਨਾ ਹੈ ਕਿੰਨੇ ਕਿਸੇ ਦੀ ਧੀ ਕਿੰਨੇ ਕਿਸੇ ਦਾ ਪਿਤਾ ਕਿੰਨੇ ਕਿਸੇ ਦਾ ਪੁੱਤਰ ਬਾਣੀ ਦਾ ਬੜਾ ਪਿਆਰਾ ਬਚਨ ਹੈ ਮਾਈ ਬਾਪ ਪੁੱਤਰ ਸਭ ਹਰ ਇੱਕ ਹੀ ਏ ਸਭਨਾ ਕੋ ਸੰਬੰਧ ਹਰ ਕਰ ਦिए ਕਹਿੰਦੇ ਇਓ ਸਿਰਜਣੋ ਕਾਲ ਜਿਉ ਮੱਛੀ ਤਿਉ ਮਾਨਸਾ ਅਵੇ ਅਚਿੰਤਾ ਜਾਲ ਸੋ ਕਹਤਨ ਗੁਰ ਸੇਵੀਐ ਐਨਸ ਸਹਜ ਸੁਭਾਏ ਦਰਸ਼ਨ ਪਰਸੇ ਗੁਰੂ ਕਾ ਪਾਤੀ ਸਾਹੋ ਸਿਰ ਸਾਹ ਹਾਂ ਦੇ ਸਾਹੋ ਉਹ ਨਗਰ ਦੇ ਵਿੱਚ ਵੀ ਹਰ ਇੱਕ ਦੇ ਨਾਲ ਬੜੇ ਪਿਆਰ ਦੇ ਨਾਲ ਵਿਚਰਦੇ ਹਨ ਮੁਹੱਬਤ ਰੱਖਦੇ ਹਨ ਸੋ ਅੱਜ ਸਾਰੇ ਰਿਸ਼ਤੇਦਾਰ ਨਗਰ ਨਿਵਾਸੀ ਸੰਕਤੀ ਰੂਪ ਵਿੱਚ ਮਾਤਾ ਜੀ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ ਉਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜਿਕ ਧਾਰਮਿਕ ਰਾਜਨੀਤਿਕ ਸਾਰੀਆਂ ਸ਼ਖਸੀਤਾਂ ਹਾਜ਼ਰੀ ਭਰਨ ਵਾਸਤੇ ਪਹੁੰਚੀਆਂ ਨੇ ਪਰਿਵਾਰ ਵੱਲੋਂ ਬਣਾਏ ਹੋਏ ਪ੍ਰੋਗਰਾਮ ਦੇ ਮੁਤਾਬਕ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਰਦਾਰ ਕਰਨਜੀਤ ਸਿੰਘ ਜੀ ਉਹ ਕਿਰਪਾ ਕਰਕੇ ਦੋ ਕਮਿੰਟ ਮਾਈਕ ਤੇ ਆ ਕੇ ਸਹਿਬੇ ਕੁਮਾਰ ਤਸਾ ਗੁਰੂਆਂ ਦੀ ਪਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਬਹੁਤ ਹੀ ਕੁੱਝ ਤਾਈ ਸਮੇਂ ਦੇ ਵਿੱਚ ਇਕੱਤਰ ਹੋਏ ਆਂ سب بہت ہی ستکار یوگ پہ جسبیر کور اس ال کر بھی شوڑا دے دیا یہ ہونا نہیں چاہیے بہت نیک سبھا اور ہر دل عزیز سڈے پہنچی ਕਦੀ ਸੋਚਿਆ ਵੀ ਨਹੀਂ ਸੀ ਕਿ ਸਾਡੇ ਪਰਿਵਾਰ ਚ ਕੀ ਏਡਾ ਦੁੱਖਾਂ ਦਾ ਪਾੜ ਦੇਗਾ ਪਰ ਕੀਤਾ ਕੁਝ ਨਹੀਂ ਜਾ ਸਕਦਾ ਕਹਤੇ ਦੇਹਦਾ ਪਰ ਇਹ ਪਾਣਾ ਮਨੰ ਬਹੁਤ ਔਖਾ ਹੈ ਕੀਤਾ ਕੁਝ ਨਹੀਂ ਜਾ ਸਕਦਾ ਹੁਣ ਆਉਹੀ ਹੈ ਜੋ ਨੂੰ ਮਨਜ਼ੂਰ ਹੈ ਬੜਾ ਹੀ ਸਾਡੇ ਨਿੱਕਰਤਾਏ ਨਾਮਵਰ ਪਰਿਵਾਰ ਦਸਾਂ ਨੂੰਾਂ ਦੀ ਕਿਰਤ ਕਰਨ ਵਾਲਾ ਮੇਰੇ ਪਰਿਵਾਰ ਦੇ ਨਾਲ ਇਹਨਾਂ ਦੀ ਮੇਰੇ ਬਾਬਾ ਜੀ ਸਰਦਾਰ ਠਾਕਰ ਸਿੰਘ ਪਿਤਾ ਜੀ ਸਰਦਾਰ ਮੋਹਨ ਸਿੰਘ ਦੇ ਨਾਲ ਬਹੁਤ ਨੇੜੇ ਦੀ ਸਾਜਰੀ ਜਿਵੇਂ ਪੁੱਲਦਣਾ ਹੋਣਾ ਤੇ ਸਾਡੇ ਚਾਚਾ ਜੀ ਸਰਪੂਤਾ ਸਿੰਘ ਦੇ ਚੋਲੇ ਵੀ ਮੇਰੇ ਦਾਦਾ ਜੀ ਸੀ ਔਰ ਉਹ ਸੁਧਮਾਨੇ ਦੇ بہت نڑے ہو کے <متحد> ساتھ جیوار نگر ہمیشہ پٹ پٹ دیا جی میں بھولتا نہ ہوا تو میرے چاچا جی سردار بٹا کریب پندرہ ساتھ اس نگر دنپنچ رہے سڈے بڑے ویر ترسے ਅਮੇਸ਼ਾ ਨਹੀਂ ਕਰਦੀ ਹਰ ਚੰਗੇ ਮਸਰੂਫ ਸਮੇਂ ਅਗਾਹ ਵਧੂ ਸੋਚਦੇ ਪਤੀ ਨੂੰ ਗਿਆ ਹੈ ਨਗਰ ਦੇ ਫਤਵੰਤਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਕਿਉਂਕਿ ਵਿਚਰਨਾ ਬਹੁਤ ਔਖਾ ਹੈ ਹੁਣ ਸਮਾਂ ਹੀ ਹੋਰ ਤਰੰਦਾ ਹੋ ਗਿਆ ਹੈ ਇਦੇ ਵਿੱਚ ਵੀ ਸਾਡੇ ਵੀ ਜਸਪੀਰ ਸਿੰਘ ਔਰ ਮੇਰੇ ਬੱਚੇ ਲੱਭੀ ਸਿੰਘ ਨਗਰ ਦੇ ਹਰ ਜਿਹੜੇ ਸੇਵਾ ਕਰਨ ਦਾ ਤਿਆਰ ਕੀਤਾ ਔਰ ਵੱਦ ਸੜ ਕੇ ਸੇਵਾ ਦੇ ਵਿੱਚ ਹਿੱਸਾ ਵੀ ਪਾਇਆ। ਇਸੇ ਦੀ ਬਦੌਲਤ ਹੀ ਅੱਜ ਇਹਦਾ ਇਹ ਫਾਟਾ ਮਾਰ ਦਾ ਕਾਠ ਇਸ ਗੱਲ ਦਾ ਪ੍ਰਤੀਕ ਹੈ। ਇਸ ਪਰਿਵਾਰ ਦਾ ਨਗਰ ਦਾ ਵਿੱਚ ਲਾਕੇ ਦੇ ਵਿੱਚ ਕੀ ਪਰਵਾਹ ਸਮਾਖੇ ਦਾ ਸਾਥ ਨਹੀਂ ਦਿੰਦਾ ਸਮਾ ਆਪਣਾ ਚੱਲੇ ਚੱਲਦਾ ਹੈ ਸਾਨੂੰ ਇਹ ਆਸ ਵੀ ਇਸੇ ਤਰ੍ਹਾਂ ਦੀ ਪੈਣ ਲਈ ਇੱਜ਼ਤ ਦਾ ਪਾਣਾ ਵਰਤੂਗਾ ਕਿਉਂਕਿ ਇਹ ਪਰਿਵਾਰ ਚੰਗੀ ਸੋਚ ਰੱਖਣ ਵਾਲਾ ਹੋਰ ਹੋਈ ਸ਼ਾਂਤਾਂ ਬਦੂ ਪਰਿਵਾਰ ਸੀ ਕਿ ਤਾ ਕੁਛ ਨਹੀਂ ਜਾ ਸਕਦਾ ਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਅਰਦਾਸ ਕੀ ਕਰ ਸਕਦੇ ਕਿ ਜੇ ਮਾਲਕ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ ਔਰ ਪਿੱਛੇ ਜੋ ਵੀ ਸਕੇ ਸੰਬੰਧੀ ਪ੍ਰਵਾਹ ਸਾਨੂੰ ਪਾਣਾ ਮਨੰਦਾ ਬਲ ਬਖਸ਼ੋ ਗੁਰੂ ਚਰਨਾਂ ਦੇ ਆਸੇ ਦੇ ਨਾਲ ਜੋੜਨ ਵਾਸਤੇ ਕਥਾ ਦੇ ਵਿੱਚ ਸਾਡੇ ਇਸ ਨਗਰ ਦੇ ਮਾਨ ਸਰ ਜੀ ਸਿੰਘ ਜੀ ਹੈਡਪਰ ਚਾਰਜ ਸੂਰੂ ਕੀਤਾ ਦੇ ਗੁਰੂ ਮਹਾਰਾਜ ਦੇ ਆਦੇਸ ਅਨੁਸਾਰ ਸੂਰੂ ਜੀ ਨੂੰ ਜਾਤ ਦੀ ਸੇਵਾ ਦੇ ਵਾਖੂਬੀ ਦੱਸਿਆ ਹੈ ਪਰ ਕੀਤਾ ਕੁਝ ਨਹੀਂ ਜਾ ਸਕਦਾ ਉਹਦਾ ਉਹ ਅਸਰਾ ਲੈਣਾ ਪੈਂਦਾ ਹੈ ਗੁਰੂ ਮਹਾਰਾਜ ਦਾ ਉਹ ਅਸਰਾ ਹੀ ਹੈ ਤੁਸੀਂ ਮਾਲਕ ਸਾਨੂੰ ਅੱਗੇ ਤੋਂ ਇਸ ਤਕ ਦੀ ਘੜੀ ਦੇ ਵਿੱਚੋਂ ਉੱਭਰਨਾ

ਸ਼ਬਦ ਕੋ ਚੜੇ ਗਏ ਸੀ ਉਹਨਾਂ ਦੀ ਅੰਤਮ ਅਰਦਾਸ ਵਿੱਚ ਕੱਤਰ ਸਬਤ ਮਾਈ ਭਾਈ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕੀ ਲਿਖਿਆ ਤੇ ਹਉਮਕਮਾਈ ਕੱਲੇ ਆਵਣ ਦਾ ਸੱਚ ਉੱਠ ਜਾਈ ਜਿਸ ਤਰ੍ਹਾਂ ਪਾਜੀ ਪਰਮਜੀਤ ਸਿੰਘ ਨੇ ਦੱਸਿਆ ਸਾਨੂੰ ਇਹ ਆਸ ਨਹੀਂ ਜੀ ਉਹ ਸਾਨੂੰ ਛੱਡ ਕੇ ਚਲੇ ਜਾਣਗੇ। ਔਰ ਜੇ করুণਾ ਦੇ ਰਾਜ ਦੀ ਮੈਂ ਗੱਲ ਕਰਾਂ ਕਦੀ ਚੰਡੀਗੜ੍ਹ ਕਦੀ ਲੁਧਿਆਣਾ ਕਦੀ ਅੰਮ੍ਰਿਤਸਰ ਸਾਡੇ ਛੋਟੇ ਜਸਬੀਰ ਸਿੰਘ ਜੀ ਕਾਲਾ ਇਹ ਇਸੇ ਤਰ੍ਹਾਂ ਇਹ ਲੱਗਦੀ ਸੇਵਾ ਕਰ Amir ਜਸਬੀਰ ਸਿੰਘ ਜੀ ਕਾਲਾ ਕਰ ਰਹੇ ਨੇ ਆਪੇ ਦਰਦੇ ਦੀ ਤਰ ਇਸ ਤੋਂ ਵੱਧ ਤਰਕੀਆਂ ਇਹਨਾਂ ਨੂੰ ਬਲਸ਼ੋ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਦੇ ਮੱਦੇਨਜ਼ਰ ਨਾਲ ਪਿਆਰ ਬਣਾਉਣਗੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਕਿਰਤ ਬਹੁਤ ਬਹੁਤ ਧੰਨਵਾਦ ਸਰਦਾਰ ਅਜੀਤ ਸਿੰਘ ਜੀ ਆਣ ਸਾਹਿਬ ਦਾ ਸਪੰਚ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੱਚ ਬੈਠੀ ਸੰਗਤ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹਾਂ ਚੇਰੀ ਲਿਖਿਆ ਤਿਹੇ ਹੁਕਮ ਕਮਾਹੀ ਕੱਲੇ ਆਵੇ ਦਾਨਤਾ ਸਦੇ ਉੱਠੀ ਜਾਹੇ ਤੇ ਮਹਾਵਕਾਂ ਅੰਸਾ ਸਾਡੇ ਬਹੁਤ ਹੀ ਸਤਕਾਰਯੋਗ ਸਾਡੇ ਸੀਨੀਅਰ ਅਗਰ ਜਿਵੇਂ ਬੀਰ ਸਿੰਘ ਤੇ ਲਾਖੀ ਤੇ ਮਤਾ ਜੀ ਗਿਆਨ ਕੌਰ ਜੀ ਕੁਝ ਦਿਨ ਪਹਿਲਾਂ ਆਪਣੀ ਸੰਸਾਰ ਦੀ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾ ਵਿੱਚ ਜਾ ਬਰਾਜੇ ਸਨ ਅੱਜ ਉਹਨਾਂ ਦੇ ਨਿਮਿਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦੇ ਉਪ ਪਾਏ ਗਏ ਉਪਰੰਤ ਤੀਰਥੀ ਜਿੱਥਾ ਤੇ ਸਾਡੇ ਹਲਕੇ ਦੇ ਬਹੁਤ ਹੀ ਸਰਕਾਰਜੋਗ ਮਹਾਨ ਕਥਾਵਾਚਕ ਸਰਬਦੀਪ ਸਿੰਘ ਜੀ ਆਪਣੀ ਕਥਾ ਦੇ ਰਹੇ ਨੇ ਬਹੁਤ ਸਚਜੇ ਢੰਗ ਨਾਲ ਸਮਝਾਇਆ ਨਹੀਂ ਗਿਆ ਕਿ ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਲੀ ਹੈ ਕਿਉਂਕਿ ਜਿਹੜਾ ਵੀ ਇਨਸਾਨ ਆਉਂਦਾ ਜਾਣਾ ਸਾਰੇ ਨੇ ਔਰ ਦੁੱਖ ਇਸ ਕਰਦਾ ਕਿ ਅਜੇ ਮਾਤਾ ਨੇ بڑے ਕਾਰਜ ਆਪਣੇ ਹੱਥਾਂ ਨਾ ਕਰਨੇ ਸੀ ਅਜੇ ਤੇ بڑے ਕਾਰਜ ਰਹਿੰਦੇ ਸੀ ਕਿਉਂਕਿ ਜਦੋਂ ਸੁੱਖ ਮਿਲ ਖੰਦਾ ਟਾਈਮ ਆਉਂਦਾ ਉਥੇ ਪ੍ਰਮਾਤਮਾ ਨੂੰ ਕੁਝ ਹੋਰ ਹੀ ਪਾਉਂਦਾ ਆਪਾਂ ਇਹ ਵੀ ਕਹਿ ਸਕਦੇ ਕਿ ਚੰਗੇ ਇਨਸਾਨ ਦੀ ਇਸ ਦੁਨੀਆ ਤੇ ਵੀ ਜਾਗ ਰਹਿੰਦੀ ਆ ਦੁਨੀਆ ਵੀ ਚਾਹੁੰਦੀ ਆ ਉਹ ਨਾ ਜਾਵੇ ਪਰ ਅੱਗੇ ਵੀ ਉਹਨਾਂ ਦੀ ਲੋੜ ਹੁੰਦੀ ਆ ਔਰ ਸਾਡੇ ਵਿੱਚ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਕਿ ਦੋਸਤ ਉਹ ਵੀ ਪਹੁੰਚ ਚੁੱਕੇ ਆ ਬੜਾ ਪਿਆਰ ਨਾਲ ਉਹਨਾਂ ਦਾ ਸਾਰੇ ਪਰਿਵਾਰ ਦੇ ਨਾਲ ਇਸ ਪਰਿਵਾਰ ਦੇ ਇਕੱਠ ਤੋਂ ਪਤਾ ਲੱਗਦਾ ਕਿ ਇਹਨਾਂ ਦਾ ਔਰ ਮਾਤਾ ਜੀ ਦਾ ਕਿੰਨਾ ਹਲਕੇ ਨਾਲ ਕਿੰਨਾ ਪਿੰਡ ਦੇ ਨਾਲ ਪਿਆਰ ਸੀ ਕਿਉਂਕਿ ਇੱਥੋਂ ਲੈ ਕਿਸੇ ਨੇ ਕੁਝ ਨਹੀਂ ਜਾਣਾ ਇਹਹੀ ਕਮਾਈ ਹੈ ਕਿ ਜਿਹੜੀ ਆਪਾਂ ਨੂੰ ਦਿਖਦੀ ਆ ਕਿ ਮਾਤਾ ਨੇ ਕਿਸੇ ਨੂੰ ਬੁਰਾ ਭਲਾ ਬੜੇ ਇਮਾਨਦਾਰ ਨੇਕ ਇਨਸਾਨ ਬਣ ਕੇ ਇਹ ਕਮਾਈ ਕੀਤੀ ਹੈ ਇਹ ਕਮਾਈ ਇੱਥੇ ਬੈਠੀ ਆ ਕਿ ਜਿੰਨੀ ਸੰਗਤ ਬੈਠੀ ਆ ਕਿ ਮਾਤਾ ਨੂੰ ਦੇਖ ਕੇ ਸਾਰਿਆਂ ਨੂੰ ਦੁੱਖ ਹੋਇਆ ਕਿ ਅਜੇ ਮਾਤਾ ਦੀ ਆਸਾਂ ਨੂੰ ਹੋਰ ਨਜ਼ਰ ਨਾ ਆਵੇ ਜਿਸ ਤੋਂ ਲੈ ਕੇ ਸ਼ਾਮ ਉਧਾਰੀ ਰੱਬ ਨੇ ਸਵਰਗ ਬਣਾਇਆ ਇੱਕ ਮਾਂ ਇਹੋ ਜੀ ਚੀਜ਼ ਆ ਜਿਹਦੀ ਗੋਦ ਵਿੱਚ ਸਵਰਗ ਜਿੰਨੀ ਮਿੱਠੀ ਨਿੱਘ ਮਿਲਦੀ ਹੈ ਤੇ ਉਹ ਅੱਜ ਮਾਂ ਸਾਡੇ ਵਿੱਚੋਂ ਚਲੇ ਗਏ ਔਰ ਬੜਾ ਦੁੱਖ ਹੋਇਆ ਸਤਿ ਸਕੇ ਕਿ ਅਜੇ ਉਹਨਾਂ ਦੀ ਉਮਰ ਜਾਣ ਵਾਲੀ ਨਹੀਂ ਸੀ ਅਜੇ ਤੇ ਬੜੇ ਕਾਰਜ ਕਰਨੇ ਸਨ ਜਦੋਂ ਇਹਨਾਂ ਸੁਣਿਆ ਕਿ ਰਾਤ ਨੂੰ ਜਿਹਨੂੰ ਪਤਾ ਲੱਗਾ ਕਿ ਜਸਵੀਰ ਸਿੰਘ ਨੇ ਫੋਨ ਕੀਤਾ ਕਿ ਆ ਗੱਲ ਹੋ ਗਈ ਆ ਯਕੀਨ ਨਹੀਂ ਸੀ ਆ ਰਿਹਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਹਰਲੇ ਪਿੰਡਾਂ ਤੋਂ ਜਿੰਨੇ ਵੀ ਪੰਚ ਸਰਪੰਚ ਸਰਦਾਰ ਪਹੁੰਚੇ ਨੇ ਉਹਨਾਂ ਦਾ ਵੀ ਮੈਂ ਹਾਰਦਿਕ ਤੌਰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸੋ ਸਾਧ ਸੰਗਤ ਜੀ ਇੰਨੇ ਸ਼ਬਦ ਪ੍ਰਵਾਨ ਕਰਨੇ ਆਓ ਹੁਣ 2-4 ਮਿੰਟ ਦੀ ਸੰਤਨਾਂ ਨੂੰ ਵਾਹਿਗੁਰੂ ਦਾ ਜਾਪ ਕਰਾਂਗੇ ਉਪਰੰਤ ਸਤਿਗੁਰੂ ਮਹਾਰਾਜ ਆਪਣੇ ਆਸਣਾਂ ਤੇ ਜਾਣਗੇ ਤੇ ਫਿਰ ਆਪਾਂ ਗੁਰੂ ਘਰ ਨੰਦਰ ਸਾਰੀਆਂ ਸ਼ਾਖੀਆਂ ਜਾਣਾ ਸੰਗਤ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਜਿੱਥੇ ਆਪਾਂ ਇੰਨਾ ਲੰਬਾ ਸਮਾਂ ਬੈਠ ਜਾਂਦੇ ਆ ਉਥੇ ਮਹਾਰਾਜ ਦਾ ਸਤਿਪਰਕ ਜਾਣ ਤੱਕ 2-4 ਮਿੰਟ ਜ਼ਰੂਰ ਕਰ ਸ਼ਾ ਕਰੀਏ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਕਾਰ ਤੇ ਅਦਬ ਹੈ ਆਸ ਹੈ ਤੁਸੀਂ ਬੇਨਤੀ ਨੂੰ ਪ੍ਰਵਾਨ ਕਰੋਗੇ ਵੀ ਉਸ ਤੋਂ ਬਾਅਦ ਮੀ ਵਾਹ ਗੁਰੂ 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 ਜੀ ਦਾ ਕਲਸਾ ਵਾਹ ਗੁਰੂ ਜੀ ਕੀ ਫਤੇ ਫਤੇ ਵਾਹ ਗੁਰੂ ਜੀ ਕੀ ਫਤੇ ਸਤ ਸਤਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੋੜ ਬੇਟੀ ਸਾਸਗਰ ਜੀ ਆਉ ਫਤਿਹ ਦੀ ਸਾਜ ਪਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਮਾਤਾ ਗਿਆਨ ਕੌਰ ਜੀ ਦੀ ਇਸ ਅਚਨਚੇਤ ਹੋਈ ਮੌਤ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਸਾਸਗਰ ਜੀਆਂ ਨਾਲ ਰਿਸ਼ਤੇਦਾਰਾਂ ਦੇ ਨਾਲ ਨਗਰ ਨਵਸੰਗ ਦੇ ਨਾਲ ਡੂੰਘਾ ਅਫਸੋਸ ਪ੍ਰਗਟ ਕਰਦਾ ਹਾਂ ਬਹੁਤ ਵੱਡਾ ਸਦਮਾ ਪਰਿਵਾਰ ਨੂੰ ਲੱਗਾ ਹੈ ਮੇਰੇ ਤੋਂ ਬੋਲਦਿਆਂ ਪਹਿਲਾਂ ਮੇਰੇ ਵੀਰ ਦਰਬਾਰ ਦੀ ਜਿਵੇਂ ਦੱਸਿਆ ਕਿ ਮੇਰੇ ਇਸ ਪਰਿਵਾਰ ਦੇ ਨਾਲ ਜਿੱਥੇ ਇੱਕ ਭਰਾਵੀ ਵੀਰ ਨਾਲ ਜਸਪੀਰ ਨਾਲ ਪ੍ਰੇਮ ਹੈ ਉਹਦੇ ਨਾਲ ਨਾਲ ਇਸ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਵੀ ਹੈ ਜਿਵੇਂ ਇਹਨਾਂ ਨੇ ਕੱਟੀ ਹਲਕੇ ਦੇ ਵਿੱਚ ਬਹੁਤ ਸਾਥ ਦਿੱਤਾ ਇਵੇਂ ਮੇਰਾ ਹਲਕਾ ਖਡੂਰ ਸਾਹਿਬ ਦੇ ਵਿੱਚ ਵੀ ਬਹੁਤ ਸਾਥ ਦਿੱਤਾ ਇਸ ਵੀਰ ਨੇ ਉਧਰ ਵੀ ਟਾਈਮ ਲਾਉਣਾ ਇੱਧਰ ਵੀ ਟਾਈਮ ਲਾਉਣਾ ਪਰ ਜਿਹੜੀ ਸਾਨੂੰ ਘਰੋਂ ਪ੍ਰੇਰਣਾ ਮਿਲਦੀ ਉਹ ਮਾਪੋਂ ਤੋਂ ਮਿਲਦੀ ਹੈ ਜੇ ਮਾਦਾ ਪਿਤਾ ਸਪੋਰਟ ਕਰਦਾ ਤਾਂ ਹੀ ਬੱਚਾ ਘਰੋਂ ਬਾਹਰ ਜਾ ਕੇ ਕਿਸੇ ਦੀ ਮਦਦ ਕਰ ਸਕਦਾ ਸੋ ਬਹੁਤ ਵੱਡਾ ਇਸ ਪਰਿਵਾਰ ਨੂੰ ਜੜਾਵਾ ਉਹ ਕਾਟਾ ਪਿਆ ਮਾਦਾ ਪਿਤਾ ਦੇ ਕਿਸੇ ਦਾ ਵੀ ਜਨਾਨੀ ਚਾਹੀਦਾ ਜਿਹਨੂੰ ਸੱਟ ਲੱਗੀ ਹੁੰਦੀ ਉਹਨੂੰ ਆਪਣਾ ਵੀਰਾ ਜੜਾਵਾ ਲੈਂਦਾ ਸਾਡੇ ਮਾਪਿਓ ਨੇ ਬੜੀ ਮਿਹਨਤ ਕੀਤੀ ਜਿਦੋਂ ਵੀਰਾ ਹੀ ਦੇਖਣ ਦਾ ਤੇ ਮਾਦਾ ਸਾਡੀ ਵੀ ਚੜ੍ਹਾਈ ਕਰਦੀ ਸੋ ਇਹ ਬੜਾ ਵੱਡਾ ਦੁੱਖਾ ਮਾਨੇ ਜਿਹਨੇ ਸਨਮੇਨੀਆਂ ਮੁਸ਼ਕਲਾਂ ਝੱਲ ਕੇ ਪਾਲਿਆ ਹੁੰਦਾ ਤੇ ਇਹੋ ਮੇਲਾ ਹੁੰਦਾ ਉਹਨਾਂ ਦਾ ਸੁੱਖ ਵੇਖਣ ਦਾ ਭਰੇ ਕੁਦਰਤ ਦਾ ਵਿਜੀ ਵਿਧਾਨ ਆ ਜਿਹੜਾ ਆ ਉਹ ਇੱਕਦਮ ਜਾਣਾ ਵਾ ਉਹ ਆਣਾ ਬਾਨਾ ਕੋਈ ਵੀ ਬੰਦਾ ਵਾ ਸੂ ਇੱਥੇ ਵੱਡੇ ਵੱਡੇ ਵੇਖੇ ਮੈਂ ਇਲਾਜ ਕਰਾਉਂਦੇ ਜਿਨ੍ਹਾਂ ਦੇ ਆਪਣੇ ਹਸਤਾ ਲੋ ਵੀ ਤੁਰ ਗਏ ਇੱਥੇ ਤੇ ਜਦੋਂ ਕੁਦਰਤ ਨੇ ਲਿਖਿਆ ਹੈ ਜਿਹਦਾ ਜਿਵੇਂ ਲਿਖਤਈ ਓਵੇਂ ਉਹਨੇ ਜਾਣਾ ਬਹੁਤ ਵੱਡਾ ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਕਾਟਾ ਪਿਆ ਰਿਹਾ ਜਿਵੇਂ ਗੱਲ ਸਮਝਣ ਦੀ ਹੈ ਜਾਣਾ ਇੱਕ ਦਿਨ ਸਾਰਿਆਂ ਨੇ ਆਪਾਂ ਆਪਣੇ ਤੋਂ ਪਹਿਲਾਂ ਵੀ ਦੁਨੀਆ ਕਈ ਸੋ ਸਾਲਾਂ ਦੀ ਚੱਲਦੀ ਆਈ ਹੈ ਤੇ ਸਾਡੀ ਕਈ ਪੀੜ੍ਹੀਆਂ ਇਸ ਚੱਕਰ ਚ ਲੱਗੀਆਂ ਗੱਲ ਬਸ ਇਹ ਨਹੀਂ ਕਿ ਇਹ ਮੰਨਦੇ ਨਹੀਂ ਬੰਦੇ ਨੂੰ ਤੇ ਵਿਰਮ ਰਹਿੰਦਾ ਖੜੇ ਮੈਂ ਨਹੀਂ ਜਾਣਾ ਸਾਰੀ ਦੁਨੀਆ ਚ ਚਲੀ ਜਾਈ ਸੋ ਜਿੱਥੇ ਅਸੀਂ ਅੱਗੇ ਜਾ ਕੇ ਸਵਰਗ ਭਾਲਦੇ ਆ ਨਾ ਤੇ ਇਹ ਵੀ ਇੱਕ ਸਵਰਗ ਹੈ ਜਿਹੜਾ ਤੁਹਾਨੂੰ ਜੀਵਨ ਮਿਲਿਆ ਵਾ ਜੇ ਸੁਦੰਤੇ ਦਾ ਇਸ ਜੀਵਨ ਦੇ ਵਿੱਚ ਸੋਖਿਆ ਜਿਸ ਬੰਦੇ ਦੇ ਇਸ ਮੰਨ ਤੇ ਸ਼ਾਂਤੀ ਹੈ ਉਹਦਾ ਇੱਥੇ ਵੀ ਸਵਰਗੀ ਹੈ ਤੇ ਜਿਸ ਬੰਦੇ ਦੇ ਇੱਥੇ ਜਾ ਕੇ ਮੰਨ ਤੇ ਸ਼ਾਂਤੀ ਆ ਉਹਨੇ ਅੱਗੇ ਵੀ ਸਵਰਗਾਂ ਚ ਹੀ ਗਏ ਸੋ ਕੋਸ਼ਿਸ਼ ਕਰਿਆ ਕਰੀਏ ਕਿ ਕਿਸੇ ਦਾ ਆਪਣੇ ਇੱਥੋਂ ਬੁਰਾ ਨਾ ਹੋਵੇ ਇਸ ਜੀਵਨ ਦੇ ਵਿੱਚ ਕੋਸ਼ਿਸ਼ ਕਰਿਆ ਕਰੀਏ ਕਿਸੇ ਦਾ ਸਾਡੇ ਹੱਥੋਂ ਹੱਕ ਨਾ ਦੱਬਿਆ ਜਾਵੇ ਕੋਸ਼ਿਸ਼ ਕਰਿਆ ਕਰੀਏ ਕਿ ਕਿਸੇ ਦਾ ਹੱਥ ਮਾਰ ਕੇ ਆਪਣੇ ਨਿਆਣਿਆਂ ਦੀ ਜਾਇਦਾਦ ਬਣਾਉਣ ਦੀ ਕੋਸ਼ਿਸ਼ ਨਾ ਕਰੀਏ ਕਿਉਂਕਿ ਇੱਥੇ ਵੱਡੇ ਵੱਡੇ ਰਾਜੇ ਦੇ ਵਜ਼ੀਰ ਚੱਲੇ ਆ ਉਹ ਵੀ ਕੁਝ ਨਹੀਂ ਕਰ ਸਕੇ ਖਾਲੀ ਹੱਥ ਕਹਣਾ ਸਕੰਦਰ ਬਾਦਸ਼ਾਹ ਨੇ ਲਿਖਿਆ ਹੈ ਕਿ ਜਾਨ ਲੱਗਿਆ ਮੇਰੀ ਅੱਖੀ ਦੇ ਬਾਹਰ ਮੇਰੇ ਹੱਥ ਜਿਹੜੇ ਆ ਉਹ ਕੱਢ ਦੇ ਸੋ ਸਾਨੂੰ ਇਹ ਸਮਝਣਾ ਪਊਗਾ ਕਿਸ ਨੀਅਤ ਇਹ ਜਾਣਾ ਸੁਖ ਦੀ ਰੋਟੀ ਖਾਓ ਆਪਣੀ ਕਮਾਈ ਕਰੋ ਹੱਕ ਦੀ ਕਮਾਈ ਕਰਕੇ ਕੋਈ ਤਹਾ ਮਾੜੀ ਸ਼ੈ ਨਹੀਂ ਜਿੰਨਾ ਮਰਜੀ ਜੁੜੋ ਤੁਹਾਡੇ ਕੋ ਪੈਸਾ ਆਊਗਾ ਕਿਸੇ ਨੂੰ ਦਾਨ ਕਰੋਗੇ ਪੁੰਨ ਕਰੋਗੇ ਕਿਸੇ ਦੇ ਕੰਮ ਆਊਗਾ ਪਰ ਕਿਸੇ ਦਾ ਹੱਕ ਮਾਰ ਕੇ ਚੀਜ਼ਾਂ ਕਮਾਈਆਂ ਉਹ ਕਿਸੇ ਨਾ ਆਪਣੇ ਕੰਮ ਹੋਣੀਆਂ ਤੇ ਨਾ ਉਹਨਾਂ ਪੀੜੀਆਂ ਦੇ ਕੰਮ ਹੋਣੀਆਂ ਕਿਹੜਾ ਕਿਤੇ ਉਹ ਚੀਜ਼ਾਂ ਜਾ ਕੇ ਖਤਮ ਹੋ ਜਾਂਦੀਆਂ ਸੋ ਜਿਹੜੇ ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਹੁੰਦੀ ਹੈ ਉਹਨਾਂ ਦੇ ਪਰਿਵਾਰ ਵੀ ਅੱਗੇ ਵਧਦੇ ਨੇ ਇਸ ਪਰਿਵਾਰ ਨੇ ਤੁਸੀਂ ਖੁਦ ਵੇਖਿਆ ਤੁਸੀਂ ਇਹਨਾਂ ਦੇ ਰਿਸ਼ਤੇਦਾਰ ਬੈਠੇ ਹੋ ਕਿੰਨੀ ਮਿਹਨਤ ਕੀਤੀ ਤੇ ਮਿਹਨਤ ਕਰਕੇ ਆਪਣੇ ਬਲ ਬੁੱਤੇ ਦੇ ਕਿੰਥੋਂ ਤੱਕ ਪਾਏ ਆ ਸਾਨੂੰ ਹਮੇਸ਼ਾ ਆਪਣੀ ਹੱਕ ਦੀ ਜਿਹੜੀ ਆ ਉਹ ਕਮਾਈ ਕਰਨੀ ਚਾਹੀਦੀ ਹੈ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪ੍ਰਮਾਤਮਾ ਅਗੇ ਅਰਦਾਸ ਪੇਨਦੀ ਕਰਨਾ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਵਾਸਪਖਸ਼ਣ ਤੇ ਪਿੱਛੇ ਪਰਿਵਾਰ ਨਾਲ ਪਾਣਾ ਮੰਨਦਾ ਹਾਂ ਬਲ ਬਖਸ਼ਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਅੱਜ ਬਹੁਤ ਬਹੁਤ ਧੰਨਵਾਦ ਸਰਦਾਰ ਮਨਜਿੰਦਰ ਸਿੰਘ ਜੀ ਲਾਮਪੁਰਾ ਐਮ ਐਲ ਏ ਹਲਕਾ ਖਡੂਰ ਸਾਹਿਬ ਸੋ ਹੁਣ